ਅਸੀਂ ਬੋਲਦੇ ਆ, ਸਾਡੀ ਆਵਾਜ਼ ਹੀ ਹੈ ਨਾ ਇਹ। ਇਹੀ ਤਾਂ ਤੁਹਾਡੇ ਬੰਦਿਆਂ ਨੇ ਕੱਲ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਗਲ 'ਚ ਮੂਕਾ ਪਾ ਲਿਆ ਉਹਨਾਂ ਨੇ, ਠੀਕ ਹੈ, ਉੱਤੇ ਪੈਰ ਰੱਖ ਲਏ ਉਹਨਾਂ ਨੇ ਬਈ, ਪਿਸਟਲ ਲਾ ਲਏ ਉਹਨਾਂ ਨੇ। ਨਿਕਲਿਆ ਤੇ ਕਿੱਥੇ ਲੰਘੇਗਾ, ਮਸਾਂ ਬਚ ਕੇ ਨਿਕਲਿਆ ਬਈ ਮੈਂ ਤਾਂ ਉੱਥੋਂ। ਇਸ ਤਰੀਕੇ ਦੇ ਹਾਲਾਤ ਹੋਏ ਪਏ ਆ, ਠੀਕ ਹੈ। ਇਹ ਜਿਹੜੀ ਪੁਲਿਸ ਹੈ ਤੇ ਚਾਰ ਘੰਟਿਆਂ ਬਾਅਦ ਆਉਂਦੀ ਆ ਹਸਪਤਾਲ ਦੇ ਵਿੱਚ, ਤਾਂ ਡੀਐਸਪੀ ਸਾਹਿਬ ਗਿੱਦੜਬਾਹਾ ਸਿੱਧੇ ਤੌਰ ਤੇ ਪਹਿਲਾਂ ਫੋਨ ਹੋਰ ਨਾਲ ਨੇ ਮੇਰੀ ਟੀਮ ਆ ਉਹਨੂੰ ਕਰਦੇ ਆ ਵੀ ਰਣਜੀਤ ਕੋਈ ਪੋਸਟ ਨਹੀਂ ਪਾਉਣੀਗੀ, ਤੁਸੀਂ ਕੋਈ ਲਿਖਣਾ ਨਹੀਂ, ਅਸੀਂ ਕਾਰਵਾਈ ਕਰ ਦਾਂਗੇ। ਜਦੋਂ ਪੱਤਰਕਾਰ ਭਰਾ ਆਉਂਦੇ ਆ, ਕਵਰ ਕਰਕੇ ਲੈ ਕੇ ਜਾਂਦੇ ਆ ਇੱਥੋਂ, ਤਾਂ ਫੇਰ ਕਿਹਾ ਜਾਂਦਾ ਹੈ ਵੀ ਤੁਸੀਂ ਇਹ ਬੋਲ ਪਏ, ਇਹ ਬੋਲ ਪਏ, ਨਹੀਂ ਬੋਲਣਾ ਚਾਹੀਦਾ। ਹਾਂ, ਇੱਕ ਗੱਲ ਇਹ ਹੈ, ਜਿਹੜੇ ਮੁਲਾਜ਼ਮ ਚੰਗੇ ਹੈਗੇ ਆ, ਆਪਾਂ ਨਹੀਂ ਕਹਿੰਦੇ ਸਾਰੇ ਮੁਲਾਜ਼ਮ ਮਾੜੇ ਆ, ਵਧੀਆ ਮੁਲਾਜ਼ਮ ਵੀ ਹੈਗੇ ਆ, ਠੀਕ ਹੈ। ਸਾਡੇ ਭਰਾ ਜਿਹੜੇ ਪੁਲਿਸ ਵਾਲੇ ਮੁਲਾਜ਼ਮ ਚੰਗੇ ਆ, ਮੈਂ ਉਹਨਾਂ ਦਾ ਵੀ ਇੱਥੇ ਜ਼ਿਕਰ ਕਰਨਾ ਚਾਹਾਂਗਾ। ਸਪੈਸ਼ਲ ਸਟਾਫ ਦਾ ਮੁੰਡਾ ਆਇਆ, ਮੈਂ ਆਖ ਕੇ ਇੱਥੋਂ ਜਾਣ ਲੱਗਿਆ ਸੀ ਬਾਈ ਜੀ, ਠੀਕ ਆ, ਮੈਂ ਆਖਿਆ ਵੀ ਇੱਥੇ ਮੇਰੀ ਕਿਹਨੇ ਸੁਣਨੀ ਆ। ਤੁਸੀਂ ਆ ਕੇ ਹਸਪਤਾਲ ਦੇ ਵਿੱਚ ਵੇਖਿਆ ਹੋਣਾ, ਅੱਧਾ ਪੌਣਾ ਘੰਟਾ ਆਪਾਂ ਬੈਠੇ ਵੀ ਰਹੇ ਹਾਂ ਉੱਥੇ ਬੈੱਡ ਤੇ। ਕਿਸੇ ਨੇ ਸੁਣਿਆ ਕਿ ਮੇਰਾ ਬਲੱਡ ਹੈ ਜਿਹੜਾ ਇੱਕ ਸੌ ਪਝੱਤਰ ਛਿਹੱਤਰ ਸੀਗਾ ਉਦੋਂ, ਠੀਕ ਹੈ। ਇਹ ਚਾਹੁੰਦੇ ਆ ਜਿਹੜੀਆਂ ਇਹ ਬੋਲਦੀਆਂ ਜ਼ਬਾਨਾਂ ਨਾ ਬਾਈ ਬੰਦ ਹੋ ਜਾਣ ਬਸ, ਇਹਨਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਬਾਕੀ ਇੱਕ ਗੱਲ ਆਪਾਂ ਕਹਿਣਾ ਚਾਹੁੰਦੇ ਆ, ਪੁਲਿਸ ਪ੍ਰਸ਼ਾਸਨ ਹੁਣ ਕਹਿ ਰਿਹਾ ਵੀ ਜਿਹੜਾ ਅਸੀਂ ਐਸਸੀ ਐਕਟ ਲਾਵਾਂਗੇ, ਐਸਐਸਪੀ ਸਾਹਿਬ ਦਾ ਮੈਸੇਜ ਆ ਗਿਆ ਸਾਡੀ ਟੀਮ ਦੇ ਕੋਲੇ ਵੀ ਅਸੀਂ ਤਾਂ ਐਸਐਸਸੀ ਜਿਹੜਾ ਐਸਸੀ ਐਸਟੀ ਐਕਟ ਹੈ ਚੌਵੀ ਘੰਟਿਆਂ ਦੇ ਵਿੱਚ ਪੜਤਾਲ ਕਰਕੇ ਲਾਉਣਾ ਹੀ ਲਾਉਣਾ ਹੈ, ਠੀਕ ਹੈ। ਇਹ ਇਸ ਕਰਕੇ ਲਾ ਰਹੇ ਆ ਜੇ ਆਪਣਾ ਇਧਰੋਂ ਪਰਚਾ ਆਪਾਂ ਕਰਵਾ ਰਹੇ ਆ। ਮੈਨੂੰ ਯਾਰ ਕੁੱਟਿਆ ਉੱਥੇ ਜਾ ਕੇ ਉਹਨਾਂ ਨੇ, ਹਨਾ, ਠੀਕ ਹੈ, ਮਾਰਨ ਦੀ ਕੋਸ਼ਿਸ਼ ਕੀਤੀ, ਗਲ 'ਚ ਫਾਹਾ ਪਾ ਲਿਆ। ਮੈਂ ਮੇਰੀ ਆਵਾਜ਼ ਤਾਂ ਨਿਕਲਣ ਦਿੱਤੀ, ਮੈਂ ਕਿਹੜੇ ਵੇਲੇ ਬੋਲਤੇ ਉਹਨਾਂ ਸ਼ਬਦ, ਮੈਨੂੰ ਕੀ ਪਤਾ ਮੇਰੇ ਮਜ਼ਦੂਰ ਭਰਾ ਕਿਹੜੇ ਕਿਹੜੀ ਕਾਸਟ ਦੇ ਉੱਥੇ ਜਾ ਕੇ, ਮੈਂ ਕਾਸਟ ਪੁੱਛੂਗਾ ਜਾ ਕੇ। ਜਾਣ ਸਾਰ ਤਾਂ ਇਹਨਾਂ ਨੇ ਮੈਨੂੰ ਢਾਹ ਲਿਆ, ਫੋਟੋ ਨਹੀਂ ਖਿੱਚਣ ਦਿੱਤੀ ਉੱਥੇ ਜਾ ਕੇ। ਤੇ ਇਸ ਤੋਂ ਵੱਧ ਜਿਹੜਾ ਇਹ ਧੱਕਾ ਸ਼ਰੇਆਮ ਆ ਬਾਈ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਇੱਥੇ, ਜੇ ਮੈਨੂੰ ਇਨਸਾਫ ਨਾ ਮਿਲਿਆ, ਠੀਕ ਹੈ, ਵੈਸੇ ਕਹਿੰਦੇ ਕਾਇਰਤਾ ਹੁੰਦੀ ਹੈ ਮਰਨਾ, ਪਰ ਮੈਨੂੰ ਲੱਗਦਾ ਇਹਨਾਂ ਨੂੰ ਜਗਾਉਣ ਵਾਸਤੇ ਇਹ ਕੰਮ ਮੈਨੂੰ ਕਰਨਾ ਪੈਣਾ। ਮੈਂ ਪਹਿਲਾਂ ਵੀ ਇੱਕ ਵਾਰੀ ਇਸ ਚੀਜ਼ ਦਾ ਸ਼ਿਕਾਰ ਹੋਇਆ ਤੇ ਹੁਣ ਵੀ ਜਿਹੜਾ ਧੱਕੇ ਨਾਲ ਇਸ ਤਰੀਕੇ ਦੇ ਨਾਲ ਮੈਨੂੰ ਟਾਰਗੇਟ ਕਰ ਰਹੇ ਆ, ਠੀਕ ਹੈ। ਅੱਜ ਮੇਰੇ ਪੱਤਰਕਾਰ ਮੇਰੇ ਭਰਾ ਖੜੇ ਆ ਨਾਲ, ਮੈਂ ਸਾਰਿਆਂ ਨੂੰ ਸਹਿਯੋਗ ਵੀ ਅਪੀਲ ਕਰਦਾ ਵੀ ਜਿਹੜੇ ਸਾਰੇ ਭਰਾ ਇਹ ਵੀ ਸੱਚ ਦਾ ਸਾਥ ਦਿਓ ਯਾਰ। ਜੇ ਅੱਜ ਇਹ ਆਵਾਜ਼ ਬੰਦ ਹੋ ਗਈ ਨਾ, ਮੈਂ ਤੇ ਇਹ ਤੋਂ ਬਾਅਦ ਮੈਂ ਕੰਮ ਨਹੀਂ ਕਰਨਾ ਬਈ। ਮੈਂ ਇਹ ਵੀ ਕਹਿਣਾ ਵੀ ਮੈਂ ਤੁਹਾਡੇ ਭਰਾਵਾਂ ਦੀ ਆਵਾਜ਼ ਚੱਕਦਾ, ਜਿਨ੍ਹਾਂ ਦੀ ਕੋਈ ਆਵਾਜ਼ ਨਹੀਂ ਚੱਕਦਾ, ਆਪਾਂ ਉਹਨਾਂ ਦੀ ਆਵਾਜ਼ ਚੱਕਦੇ ਆ, ਠੀਕ ਆ। ਆਪਾਂ ਪੀਆਰ ਨਹੀਂ ਕਰਦੇਗੇ ਵੀ ਕਿਤੇ ਮੰਤਰੀ ਦੇ ਮਗਰ ਕੈਮਰਾ ਲੈ ਕੇ ਤੁਰੇ ਫਿਰੀਏ। ਕੋਈ ਵੀ ਮੇਰਾ ਕੱਢ ਕੇ ਵੇਖ ਲਿਓ ਜਾ ਕੇ, ਰਿਕਾਰਡ ਵੇਖ ਲਿਓ ਜਾ ਕੇ ਵੀ ਰਣਜੀਤ ਨੇ ਕਦੇ ਐ ਕਰਿਆ ਜਾਂ ਪੈਸੇ ਲੈ ਕੇ ਕੰਮ ਕਰਿਆ ਹੋਣਾ, ਨਾ ਅੱਜ ਕਰਾਂ ਨਾ ਕੱਲ ਕਰਾਂ। ਬਾਕੀ ਇੱਕ ਗੱਲ ਹੋਰ ਹੈ, ਠੀਕ ਹੈ, ਐਸਸੀ ਐਕਟ ਇੱਕ ਆ ਦੇ ਇਹ ਲਾਉਣ ਨੂੰ ਦਸ ਵਾਰੀ ਲਾ ਦੇਣ, ਕੋਈ ਗੱਲ ਨਹੀਂ ਬਈ।
ਠੀਕ ਹੈ, ਬੰਦਿਆਂ ਤੇ ਲੱਗਦੀਆਂ ਇਹ ਧਾਰਾਵਾਂ, ਪਰ ਇੱਥੇ ਇਹ ਹੈ ਜਾਂਚ ਪੜਤਾਲ ਕਰਕੇ ਲਾਉਣ ਇਹ ਚੀਜ਼ ਨੂੰ, ਠੀਕ ਹੈ, ਵੀ ਉੱਥੇ ਰਣਜੀਤ ਨੇ ਇਹ ਗੱਲ ਬੋਲੀ ਆ ਜਾਂ ਨਹੀਂ ਬੋਲੀ। ਐਵੇਂ ਤਾਂ ਕੱਲ੍ਹ ਨੂੰ ਚਾਰ ਜਣੇ ਖੜ ਕੇ ਹੋਰ ਬੰਦਾ ਵੀ ਕਹਿ ਦੂਗਾ, ਜੇ ਪੱਤਰਕਾਰ ਭਰਾ ਸਾਡਾ ਜੇ ਉੱਥੇ ਕਵਰ ਕਰਨ ਜਾਂਦਾ ਹੈ ਤਾਂ ਕਹਿ ਦੇਣਗੇ ਵੀ ਇਹ ਤਾਂ ਇਸ ਤਰੀਕੇ ਨਾਲ ਬੋਲਦਾ ਸੀ ਤੇ ਆਹ ਗੱਲ ਹੋਈ ਹੈ। ਮੈਂ ਅੱਜ ਆਪਦੀ ਆਵਾਜ਼ ਨਹੀਂ ਬਣਦਾ ਬਈ ਇਹ, ਠੀਕ ਹੈ। ਮੈਂ ਉੱਥੋਂ ਕੁੱਟ ਖਾ ਲਈ, ਠੀਕ ਹੈ, ਛਿੱਤਰ ਖਾ ਲਏ, ਮੈਂ ਸਿੱਧਾ ਪੰਜਾਬੀ ਚ ਕਹੂੰਗਾ, ਮੈਂ ਚੁੱਪ ਕਰਕੇ ਘਰੇ ਜਾ ਵੜਦਾ। ਪਰ ਨਹੀਂ ਯਾਰ, ਸਾਡਾ ਇਹ ਫਰਜ਼ ਬਣਦਾ, ਜੇ ਕੱਲ੍ਹ ਨੂੰ ਕੋਈ ਇਸ ਤਰੀਕੇ ਨਾਲ ਕਰਦਾ ਉਹਨੂੰ ਵੀ ਇਸ ਤਰੀਕੇ ਨਾਲ ਡਰਾਇਆ ਧਮਕਾਇਆ ਜਾਊਗਾ। ਬਾਕੀ ਆਪਾਂ ਤਾਂ ਬਈ ਪਿੱਛੇ ਨਹੀਂ ਹਟਣ ਵਾਲੇ, ਕਾਰਵਾਈ ਕਰਦੇ ਆ ਜਿਹੜੀ ਭਾਵਾਂ ਦੀ ਮੈਨੂੰ ਇੱਥੋਂ ਗ੍ਰਿਫਤਾਰ ਕਰ ਲੈਣ। ਮੈਂ ਇਹ ਵੀ ਕਹਿਣਾ, ਐਸਸੀ ਐਕਟ ਜਿਹੜਾ ਲਾਉਣਾ ਇਹਨਾਂ ਨੇ ਹੁਣੇ ਲਾਉਣ ਤੇ ਮੈਨੂੰ ਹੁਣੇ ਜੇਲ੍ਹ 'ਚ ਭੇਜ ਦੇਣ, ਮੇਰੇ ਲਈ ਐਫ ਆਰ ਆਈ ਜ਼ੀਰੋ ਦਰਜ ਕਰਕੇ ਛੱਡ ਦੇਣ, ਠੀਕ ਹੈ। ਮੈਂ ਉੱਥੇ ਜੇ ਜੇਲ੍ਹ ਭੇਜਣ ਦਾ ਇਰਾਦਾ ਪੁਲਿਸ ਦਾ, ਐਸ ਐਸ ਪੀ ਸਾਹਿਬ ਨੂੰ ਮੈਂ ਸਿੱਧਾ ਕਹਿਣਾ ਚਾਹੁੰਦਾ, ਐਸ ਐਸ ਪੀ ਸਾਹਿਬ, ਜੇ ਅਸੀਂ ਨਸ਼ਿਆਂ ਦਾ ਕੰਮ ਕੀਤਾ ਤਾਂ ਤੁਸੀਂ ਜਲੀਲ ਕੀਤਾ ਸਾਨੂੰ ਦਫ਼ਤਰ ਸੱਦ ਸੱਦ ਕੇ, ਠੀਕ ਹੈ, ਸਾਡੀ ਟੀਮ ਨੂੰ ਜਲੀਲ ਕੀਤਾ, ਪਰ ਜਿਹੜੀ ਉਹ ਕਿਹੜਾ ਇੱਥੇ ਨਾ ਕੱਢੋ ਮੇਰੇ ਨਾਲ ਤੁਸੀਂ, ਇੱਥੇ ਤੁਸੀਂ ਉਹ ਕਿਹੜਾ ਗਲਤ ਕੱਢ ਰਹੇ ਹੋ। ਅਸੀਂ ਜਿਹੜੇ ਨਸ਼ਿਆਂ ਦੇ ਵਾਸਤੇ ਲੜੇ ਸੀਗੇ, ਉਹ ਨਸ਼ਿਆਂ ਵਾਸਤੇ ਲੜਾਈ ਕੀਤੀ ਸੀ, ਠੀਕ ਹੈ, ਦਿਲੋਂ ਕੀਤੀ ਸੀ, ਅੱਜ ਵੀ ਅਸੀਂ ਕਰ ਰਹੇ ਹਾਂ, ਪਰ ਸ਼ਰਮ ਆਉਂਦੀ ਹੈ ਸਾਨੂੰ ਵੀ ਅਸੀਂ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੱਤਾ, ਠੀਕ ਹੈ, ਅਸੀਂ ਉਸ ਤਰੀਕੇ ਨਾਲ ਨਸ਼ਿਆਂ ਨੂੰ ਨਸ਼ਿਆਂ ਵਾਲੇ ਪਾਸੇ ਵੀ ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਕਿਤੇ ਨਾ ਕਿਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਬਾਈ, ਠੀਕ ਹੈ, ਸਾਰੇ ਨਹੀਂ ਕਹਿੰਦੇ ਕਿ ਆਪਾਂ ਸਾਰੇ ਭਰਾ ਇੱਕੋ ਜਿਹੇ ਹੋਣਗੇ, ਸਰਕਾਰ ਦੇ ਹੱਥ ਠੋਕੇ ਬਣੇ ਪਏ ਆ। ਠੀਕ ਹੈ।
ਰਣਜੀਤ, ਮਤਲਬ ਇਹ ਗੱਲ ਵੀ ਆ ਰਹੀ ਹੈ ਕਿ ਪੁਲਿਸ ਦਬਾਅ ਬਣਾ ਰਹੀ ਹੈ ਹਸਪੀਟਲ ਦੇ ਉੱਪਰ ਕਿ ਇੱਥੋਂ ਰਣਜੀਤ ਨੂੰ ਛੁੱਟੀ ਦੇ ਕੇ ਤੇ ਘਰ ਤੋਰੋ।
ਬਾਈ ਛੁੱਟੀ ਦੇਖ ਲਓ ਕੱਟੀ ਪਈ ਹੈ ਯਾਰ, ਮੇਰੀ ਮਰਜ਼ੀ ਤੋਂ ਬਿਨਾਂ ਛੁੱਟੀ ਕੱਟ ਕੇ ਗਈ ਹੈ ਮੈਡਮ, ਸਵੇਰ ਦੀ ਛੁੱਟੀ ਕੱਟੀ ਪਈ ਇਹਨਾਂ ਨੇ ਧੱਕੇ ਨਾਲ। ਮੈਂ ਜਾ ਕੇ ਆਖਿਆ ਮੇਰੇ ਦਰਦ ਹੋਈ ਜਾਂਦਾ, ਤੇ ਮੈਡਮ ਨੂੰ ਐਸਐਮਓ ਨੂੰ ਕਦੋਂ ਦਾ ਪ੍ਰੈਸ਼ਰਾਈਜ਼ ਕਰੀ ਜਾਂਦੇ ਆ ਬਾਈ, ਰਾਤ ਦੇ ਇੱਥੇ ਗੇੜੇ ਵੱਜੀ ਜਾਂਦੇ ਆ ਵੀ ਇੱਥੇ ਪਏ ਆ ਕਿ ਜਿਉਂਦਾ ਕਿ ਮਰ ਗਿਆ ਯਾਰ, ਦੇਖਣ ਵਾਸਤੇ ਇਹ ਗੱਲਾਂ ਆ ਰਹੀਆਂ ਨੇ। ਬਸ ਮੈਂ ਤਾਂ ਇੱਕ ਗੱਲ ਕਵਾਂਗੇ ਵੀ ਬਾਈ ਪੁਲਿਸ ਪ੍ਰਸ਼ਾਸਨ ਨੇ ਜੋ ਕਾਰਵਾਈ ਕਰਨੀ ਕਰਦੇ, ਠੀਕ ਹੈ, ਨਾ ਕਰੇ ਨਹੀਂ ਮੈਨੂੰ ਇੱਥੋਂ ਗ੍ਰਿਫਤਾਰ ਕਰਕੇ ਲੈ ਜਾਣੇ ਆ। ਮੈਂ ਜਾ ਕੇ, ਠੀਕ ਹੈ, ਮਜ਼ਦੂਰਾਂ ਨਾਲ ਇਹਨਾਂ ਨੇ ਵੈਰੀਫਾਈ ਕਰ ਲਿਆ ਹੋਣਾ ਆਪਦਾ ਵੀ ਮੈਂ ਇਕੱਲਾ ਸੀ, ਉਹ ਬਾਰਾਂ ਤੇਰਾਂ ਜਣੇ ਸੀ, ਮੈਂ ਉਹਨਾਂ ਨੂੰ ਜਾ ਕੇ ਧੱਕੇ ਧੁੱਕੇ ਮਾਰੇ ਹੋਣੇ ਆ ਬਈ। ਇਹ ਵੀ ਪਤਾ ਕਰ ਲੈਣ ਵੀ ਕਿਹੜੇ ਹਸਪਤਾਲ 'ਚ ਦਾਖਲ ਕਰਾਏ ਆ ਉਹ, ਹਨਾ, ਕਿਉਂਕਿ ਮੈਂ ਜੇ ਮੇਰੇ ਮੈਂ ਜੇ ਉਹਨਾਂ ਨੂੰ ਕਿ ਜਾਂ ਗੱਲ ਪਿਆ ਜਾ ਕੇ ਜਿਵੇਂ ਇਹ ਕਹਿੰਦੇ ਆ, ਤਾਂ ਮੈਂ ਉਹਨਾਂ ਦੇ ਸੱਟਾਂ ਸੁੱਟਾਂ ਹੀ ਮਾਰੀਆਂ ਹੋਣਗੀਆਂ ਨਾ ਬਈ। ਇਹ ਚੀਜ਼ਾਂ ਤਾਂ ਵੈਰੀਫਾਈ ਕਰਨੀਆਂ ਚਾਹੀਦੀਆਂ ਇਹਨਾਂ ਨੂੰ।